ਤਰੀਕਾ ਹੈ ਕਰਮਾਂ ਨੂੰ ਖਤਮ ਕਰਨ ਦਾ। ਇਤਨੀ ਬੰਦਗੀ ਕਰੇ, ਇਤਨਾ ਸਿਮਰਨ ਕਰੇ ਕਿ ਬੰਦੇ ਦੀ ਸੁਰਤ ਜਿਹੜੀ ਹੈ ਇਹ ਮਿੱਟੀ ਵਿੱਚ ਹੈ। ਕਦੇ ਕੋਈ ਖਿਆਲ ਕਰੇ ਮਿੱਟੀ, ਜ਼ਮੀਨ, ਕੋਠੇ ਯਾਦ ਆਉਂਦੇ, ਸੁਰਤੀ ਵਿੱਚ ਲੱਗੀ ਹੋਈ ਹੈ। ਸ਼ਬਦ ਨਾਲ ਸੁਰਤ ਨੇ ਜੁੜਨਾ ਤਾਂ ਬਹੁਤ ਔਖੀ ਗੱਲ ਹੈ, ਵਿਰਲੇ ਵਿਰਲੇ ਲੋਕ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਇੱਧਰੋਂ ਜਾਈਏ ਪਟਿਆਲੇ ਤੋਂ ਅੱਗੇ ਬਠਿੰਡੇ ਨੂੰ, ਤਾਂ ਸੜਕ ਦੇ ਨੇੜੇ ਹੀ ਇੱਕ ਗੁਰਦੁਆਰਾ ਸਾਹਿਬ, ਉਹਨੂੰ ਕਹਿੰਦੇ ਤਿੱਤਰ ਸਾਹਿਬ ਗੁਰਦੁਆਰਾ। ਉਹਦੇ ਬਾਰੇ ਗੁਰੂ ਜੀ ਨੇ ਕਿਹਾ ਸੀ, ਭੂਮੀਆਂ ਭੂਮ ਉੱਪਰ ਨਿਤ ਲੂਜ, ਛੋੜ ਚੱਲੇ ਤ੍ਰਿਸ਼ਨਾ ਨਹੀਂ ਬੂਝ, ਕਹੋ ਨਾਨਕ ਏ ਤਤ ਵਿਚਾਰਾ, ਬਿਨ ਹਰਿ ਭਜਨ ਨਹੀਂ ਛੁਟਕਾਰਾ। ਸੁਰਤੀ ਮਿੱਟੀ ਵਿੱਚ ਰਹਿ ਗਈ, ਦਿਨ ਰਾਤ ਕੰਮ ਜੋ ਕਰਦਾ ਹੈ, ਸ਼ਬਦ ਨੂੰ ਕਿੱਥੇ ਫੜੇ, ਤਾਂ ਇਹਨੂੰ ਇਹ ਛੱਡੇ। ਫਿਰ ਇਹ ਪਾਣੀ ਵਿੱਚ ਹੈ, ਇਹੀ ਸਰੀਰ ਵਿੱਚ ਤੱਤ ਨੇ, ਮਿੱਟੀ ਵੀ ਹੈ, ਸਰੀਰ ਵਿੱਚ ਪਾਣੀ ਵੀ ਹੈ, ਅੱਗ ਵੀ ਹੈ, ਹਵਾ ਵੀ ਹੈ ਤੇ ਆਕਾਸ਼ ਵੀ ਹੈ। ਫਿਰ ਜਦੋਂ ਇਸ ਨੇ ਪਾਣੀ ਤੋਂ ਉੱਚੇ ਉੱਠਣਾ ਹੈ, ਮਿਹਨਤ ਤਾਂ ਕਰਨੀ ਪਏਗੀ। ਫਿਰ ਇਹ ਅੱਗ ਤੋਂ ਵੀ ਪਾਰ ਹੋ ਜਾਏਗੀ ਸੁਰਤੀ, ਹਵਾ ਤੋਂ ਵੀ ਪਾਰ ਹੋ ਜਾਏਗੀ। ਹੁਣ ਪੰਜਵਾਂ ਤੱਤ ਹੈ, ਇਸ ਨੂੰ ਵੀ ਲੰਘ ਗਈ, ਫਿਰ ਸ਼ਬਦ ਨਾਲ ਜੁੜੀ। ਇਸ ਕਰਕੇ ਆਮ ਇਨਸਾਨ ਦੇ ਵੱਸ ਦਾ ਨਹੀਂ ਹੈ ਵੀ 10 ਕੁ ਮਿੰਟ ਬੈਠਿਆ ਅੱਜ ਤੇ ਸੁਰਤ ਜੁੜ ਗਈ ਸ਼ਬਦ ਨਾਲ। ਥੋੜ੍ਹੀ ਮਿਹਨਤ ਕਰਨੀ ਪਏਗੀ, ਤੱਤਾਂ ਤੋਂ ਤਾਂ ਜਾਣਾ ਪਏਗਾ। ਸਤਿਗੁਰੂ ਨਾਨਕ ਦੇਵ ਜੀ ਨੂੰ ਮਿਲੇ ਸਿੱਧ, ਉਹ ਯੋਗਾ ਅਭਿਆਸੀ ਸਨ। ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਇਹ ਜੋ ਤੁਹਾਡਾ ਰਸਤਾ ਹੈ, ਇਹ ਜੋ ਤੁਹਾਡਾ ਮਾਰਗ ਹੈ, ਇਹ ਸਾਡੇ ਨਾਲੋਂ ਤਾਂ ਵੱਖਰਾ ਹੀ ਹੈ। ਗੁਰੂ ਜੀ ਕਹਿੰਦੇ ਹਾਂ, ਇਹ ਗ੍ਰਸਤ ਅਤੀਤ ਮਾਰਗ ਹੈ, ਯਾਨੀ ਗ੍ਰਸਤ ਵਿੱਚ ਉਦਾਸ ਰਹਿਣਾ ਇਹ ਮਾਰਗ ਹੈ, ਹੈ ਤਾਂ ਚੰਗਾ। ਫਿਰ ਉਹਨਾਂ ਨੇ ਬੇਨਤੀ ਕੀਤੀ, ਇਹਨੇ ਸਵਾਲ ਰੱਖਿਆ, ਮਹਾਰਾਜ ਇਹ ਕਿਵੇਂ ਹੋ ਸਕਦਾ ਹੈ, ਗ੍ਰਸਤੀ ਵੀ ਹੋਣਾ, ਉਦਾਸੀ ਵੀ ਹੋਣਾ, ਪਕੜ ਵੀ ਨਾ ਹੋਣੀ, ਇਹ ਤਾਂ ਬੜੀ ਔਖੀ ਗੱਲ ਹੈ। ਅਸੀਂ ਘਰ ਬਾਰ ਛੱਡ ਕੇ ਪਹਾੜਾਂ ਦੀਆਂ ਕੰਦਰਾਂ 'ਚ ਆ ਗਏ, ਵੀ ਇਹ ਠੀਕ ਨਹੀਂ ਹੈ ਸਾਡੇ ਵਾਸਤੇ। ਗੁਰੂ ਜੀ ਕਹਿੰਦੇ, ਜੋਗੀ ਰਾਜ ਜੈਸੇ ਜਲ ਮੇ ਕਾਵਲ ਨਿਰਾਲਮ ਮਰਗਾਬੀ ਨਿਸ਼ਾਨ, ਸ਼ਬਦ ਸੁਰਤ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੈ। ਹੁਣ ਸਿੱਧ ਕਹਿ ਰਹੇ ਨੇ, ਮਹਾਰਾਜ ਸਾਡੇ ਸਮਝ ਵਿੱਚ ਨਹੀਂ ਗੱਲ ਆਈ। ਗੁਰੂ ਜੀ ਕਹਿੰਦੇ ਹਾਂ ਠੀਕ ਹੈ, ਦੇਖੋ, ਜਿਵੇਂ ਕਵਲ ਫੁੱਲ ਹੈ, ਪਾਣੀ ਵਿੱਚ ਹੈ, ਪਾਣੀ ਤੋਂ ਲਹਿਦਾ ਹੈ, ਹਾਂ ਠੀਕ ਹੈ। ਪਰ ਜਿੱਥੇ ਦੇਖੋ, ਜਿੱਥੇ ਛੱਪੜਾਂ ਨੂੰ ਪਾਣੀ ਹੈ ਉੱਥੇ ਕਵਲ ਫੁੱਲ ਹੈ, ਜਿੱਥੇ ਪਾਣੀ ਹੈ ਹੀ ਨਹੀਂ ਉੱਥੇ ਕਵਲ ਫੁੱਲ ਨਹੀਂ। ਹੁਣ ਤੇ ਸਮਝ ਲੱਗ ਗਈ ਨਾ? ਜੋਗੀ ਕਹਿੰਦੇ ਮਹਾਰਾਜ ਅਜੇ ਵੀ ਨਹੀਂ ਲੱਗੀ। ਕਹਿੰਦੇ ਦੇਖੋ, ਜੇ ਮਾਇਆ ਹੈ ਤੇ ਸਰੀਰ ਹੈ, ਮਨੁੱਖ ਹੈ। ਜੇ ਮਾਇਆ ਨਹੀਂ ਸਰੀਰ ਵੀ ਨਹੀਂ, ਸਰੀਰ ਹੈ ਹੀ ਮਾਇਆ ਦਾ। ਇਹ ਤਨ ਮਾਇਆ ਪਾਇਆ ਪਿਆਰੇ ਲੀਤੜਾ ਲਬ ਰੰਗਾਏ। ਜੇ ਪਾਣੀ ਹੈ ਤੇ ਕਵਲ ਫੁੱਲ ਹੈ, ਜੇ ਪਾਣੀ ਨਹੀਂ ਤੇ ਕਵਲ ਫੁੱਲ ਵੀ ਨਹੀਂ। ਪਰ ਪਾਣੀ ਵਿੱਚ ਹੁੰਦਾ ਹੋਇਆ ਪਾਣੀ ਤੋਂ ਲਹਿਦਾ ਹੈ, ਪਾਣੀ ਤੋਂ ਬਿਨਾਂ ਵੀ ਨਹੀਂ ਹੈ, ਹੈ ਪਾਣੀ 'ਚ ਹੀ, ਪਰ ਪਾਣੀ ਵਿੱਚ ਰਹਿੰਦਾ ਹੋਇਆ ਉਹਦੇ ਨਾਲ ਮਿਲਦਾ ਨਹੀਂ ਹੈ। ਜਿਵੇਂ ਮੁਰਗਾਬੀ ਦੇ ਖੰਭ ਇਹ ਥੰਧਿਆਈ ਹੁੰਦੀ ਹੈ, ਉਹ ਪਾਣੀ ਨਾਲ ਲੱਗਦਾ ਹੀ ਨਹੀਂ ਹੈ, ਉਹ ਪਾਣੀ ਵਿੱਚ। ਇਸ ਤਰ੍ਹਾਂ ਜੋ ਗੁਰੂ ਨਾਨਕ ਜੀ ਨੇ ਇਹ ਪੰਥ ਚਲਾਇਆ ਹੈ, ਗ੍ਰਸਤ ਉਦਾਸ, ਗ੍ਰਸਤੀ ਵਿੱਚ ਰਹਿੰਦਿਆਂ ਹੋਇਆਂ ਕਿਸੇ ਚੀਜ਼ ਨਾਲ ਕੋਈ ਪਕੜ ਨਹੀਂ। ਕਿ ਅਸੀਂ ਇਸ ਗੁਰੂ ਨਾਨਕ ਜੀ ਦੇ ਦੱਸੇ ਹੋਏ ਮਾਰਗ ਤੇ ਚੱਲ ਪਏ? ਮਾੜਾ ਜਿਹਾ 2 ਕੁਇੰਟਲ ਝੋਨਾ ਘੱਟ ਨਿਕਲੇ, ਰੋਣ ਲੱਗ ਜਾਂਦੇ ਨੇ। ਕਾਹਦੀ ਉਦਾਸੀ ਹੈ ਭਾਈ? ਜੇ ਕੋਈ ਫਸਲ ਚੰਗੀ ਹੋ ਗਈ, ਮੈਂ ਕੀਤਾ, ਮਾੜਾ ਹੋ ਗਿਆ, ਰੱਬ ਨੇ ਕੀ, ਰੱਬ ਲੋਕਾਂ ਦਾ ਨੁਕਸਾਨ ਕਰਦਾ ਕਿ ਫਾਇਦਾ? ਸੋ ਇਸ ਗ੍ਰਸਤ ਮਾਰਗ ਵਿੱਚ ਰਹਿ ਕੇ ਉਸ ਮੰਜ਼ਿਲ ਨੂੰ ਛੋਹ ਜਾਣਾ ਜੋ ਗੁਰੂ ਨਾਨਕ ਜੀ ਨੇ ਦੱਸਿਆ ਹੈ। ਨਹੀਂ ਤੇ ਆਮ ਕੰਮਾਂ ਧੰਦਿਆਂ 'ਚ ਬਸ ਧੰਦਾ ਪਿੱਟੋ ਭਾਈਓ ਤੁਮ ਕੂੜ ਕਮਾਓ, ਇਵੇਂ ਮਰ ਮੁਰ ਜਾਣਾ। ਕਾਹਦੇ ਵਾਸਤੇ ਦੁਨੀਆ ਤੇ ਆਏ ਸੀ? ਆਹੋ ਜੀ, ਬਾਲ ਬੱਚਾ ਪਾਲਣ ਵਾਸਤੇ। ਤੇ ਘੁੱਗੀਆਂ ਕਬੂਤਰ ਕੀੜੇ ਮਕੌੜੇ ਵੀ ਪਾਲੀ ਜਾਂਦੇ ਨੇ, ਸ੍ਰਿਸ਼ਟੀ ਚੱਲੀ ਜਾਂਦੀ। ਹੁਣ ਜੇ ਕੋਈ ਇਹ ਕਹੇ ਕਿ ਮਾਇਆ ਵੀ ਨਾ ਹੋਵੇ ਤੇ ਮਮਤਾ ਵੀ ਨਾ ਹੋਵੇ, ਭਾਵ ਪਾਣੀ ਵੀ ਨਾ, ਤੇ ਕਵਲ ਫੁੱਲ ਕਿੱਥੋਂ ਆ ਜਾਏਗਾ? ਜੇ ਪਾਣੀ ਵੀ ਨਾ ਹੋਵੇ ਤੇ ਕਵਲ ਫੁੱਲ ਵੀ ਨਹੀਂ ਹੋਏਗਾ, ਪਾਣੀ ਜ਼ਰੂਰੀ ਹੈ। ਇਉਂ ਜੋਗੀਆਂ ਨੂੰ ਗੁਰੂ ਜੀ ਨੇ ਸਮਝਾਇਆ। ਇੱਕ ਜ਼ਿਆਦਾ ਪੜ੍ਹਿਆ ਪੰਡਤ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕੋਲ ਆਇਆ। ਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ ਮੈਂ 4 ਵੇਦ ਵੀ ਪੜ੍ਹਿਆ, 16 ਪੁਰਾਣ ਵੀ ਪੜ੍ਹੇ, ਗੀਤਾ ਵੀ ਪੜ੍ਹੀ ਹੈ, ਰਮਾਇਣ ਵੀ ਪੜ੍ਹੀ ਹੈ, 27 ਸਿਮਰਤੀਆਂ ਵੀ ਪੜ੍ਹੀਆਂ। ਗੁਰੂ ਜੀ ਕਹਿੰਦੇ ਤਦੇ ਹੀ ਤੇਰੇ ਪੱਲੇ ਕੱਖ ਨਹੀਂ। ਪੜ੍ਹਿਆ ਨਹੀਂ ਭੇਦ ਬੁੱਝੇ ਪਾਵਣ। ਜਿਵੇਂ ਕੋਈ ਕਹੀ ਜੇ ਖੰਡ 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 ਕੀ ਮੁਖ ਮਿੱਠਾ ਹੋ ਜਾਏਗਾ, ਇਸ ਤਰ੍ਹਾਂ ਨਹੀਂ ਹੈ। ਤਾਂ ਗੁਰੂ ਜੀ ਨੇ ਸਮਝਾਇਆ। ਉਹ ਕਹਿੰਦਾ ਮਹਾਰਾਜ ਮੈਂ ਜੋ ਸੋਚਦਾ ਹਾਂ, ਵਿਚਾਰਦਾ ਹਾਂ, ਮੇਰੇ ਸਮਝ ਵਿੱਚ ਆ ਹੀ ਨਹੀਂ ਰਿਹਾ। ਗੁਰੂ ਜੀ ਇਤਨੇ ਵੇਦ ਸ਼ਾਸਤਰ ਪੜ੍ਹ ਕੇ ਵੀ ਤੇਰੇ ਸਮਝ ਵਿੱਚ ਨਹੀਂ ਆ ਰਿਹਾ? ਨਹੀਂ ਮਹਾਰਾਜ। ਗੁਰੂ ਜੀ ਕਹਿੰਦੇ ਲੈ ਫਿਰ ਸੁਣ।
ਇਹ ਮਨ ਗਿਰਹੀ ਕਿ ਇਹ ਮਨ ਉਦਾਸੀ? ਐ ਦੱਸੋ ਪੰਡਤ ਜੀ, ਇਹ ਮਨ ਗ੍ਰਹਿਸਤੀ ਹੈ ਕਿ ਉਦਾਸੀ? ਪੰਡਤ ਦਾ ਤਾਂ ਮੂੰਹ ਹੀ ਅੱਡਿਆ ਰਹਿ ਗਿਆ। ਕੀ ਬੇਨਤੀ ਕਰੇ ਗੁਰੂ ਅਰਜਨ ਦੇਵ ਜੀ ਦੇ ਸਾਹਮਣੇ, ਕੀ ਦੀਵਾ ਜਗਾਏ ਸੂਰਜ ਦੇ ਸਾਹਮਣੇ, ਉਹ ਸਮਝ ਹੀ ਨਹੀਂ ਪੈ ਰਿਹਾ। ਗੁਰੂ ਜੀ ਕਹਿੰਦੇ ਦੱਸ, ਇਹ ਮਨ ਜਿਹੜਾ ਹੈ ਇਹ ਗ੍ਰਹਿਸਤੀ ਹੈ ਕਿ ਉਦਾਸੀ? ਇਸ ਮਨ ਕੋ ਮਮਤਾ ਕਿੱਥੋਂ ਲੱਗ ਗਈ? ਇਹ ਜਿਹੜਾ ਮਨ ਹੈ ਇਹਨੂੰ ਮਾਇਆ ਤੇ ਮਮਤਾ ਲੱਗੀ ਕਿੱਥੋਂ? ਤੁਸੀਂ ਤਾਂ ਕਹਿੰਦੇ ਹੋਣੀ ਨਹੀਂ ਚਾਹੀਦੀ। ਜਦੋਂ ਪਾਣੀ ਨਹੀਂ ਹੈ ਤੇ ਕਮਲ ਫੁੱਲ ਵੀ ਨਹੀਂ ਹੈ। ਇਹ ਹੋਣਾ ਚਾਹੀਦਾ ਤਾਂ ਹੀ ਕਮਲ ਫੁੱਲ ਹੋਏਗਾ, ਪਰ ਉਹਦੇ ਨਾਲ ਜੁੜੇ ਨਾ। ਪੰਡਤ ਬੜਾ ਹੈਰਾਨ ਹੋ ਰਿਹਾ, ਬਹੁਤ ਪੜ੍ਹਿਆ ਸੀ। ਗੁਰੂ ਜੀ ਕਹਿੰਦੇ ਪੰਡਤ ਇਸ ਮਨ ਕਾ ਕਰੋ ਵਿਚਾਰ। ਪੰਡਤ ਜੀ ਗੱਲ ਸਮਝੋ, ਗੱਲਾਂ ਬਾਤਾਂ ਨਾਲ ਜਾਂ ਉੱਪਰ ਨੂੰ ਢੇਮਾ ਸੁੱਟੇ ਸਿਰ 'ਚ ਹੀ ਪੈਣੀ ਹੈ, ਕੁਛ ਨਹੀਂ ਹੋਣਾ। ਗੱਲ ਸਮਝੋ। ਪੰਡਤ ਇਸ ਮਨ ਕਾ ਕਰੋ ਵਿਚਾਰ, ਅਵਰ ਕੇ ਬਹੁਤਾ ਪੜੇ ਉਠਾਵੇਂ ਭਾਰ। ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ ਐਵੇਂ ਮਨ ਤੇ ਬੋਝ ਬਣਾਇਆ ਹੋਇਆ, ਮੈਨੂੰ ਆ ਵੀ ਪਤਾ, ਮੈਨੂੰ ਆ ਵੀ ਪਤਾ, ਮੈਨੂੰ ਇੰਨਾ ਪਤਾ ਨਹੀਂ ਕਿ ਕਮਲ ਫੁੱਲ ਨੇ ਪਾਣੀ ਵਿੱਚ ਰਹਿਣਾ ਤੇ ਰਹਿਣਾ ਲਹਿਦਾ। ਇਹਦੇ ਵਿੱਚ ਸੁਰਤ ਨਹੀਂ ਲਾਉਣੀ, ਖਿਆਲ ਨਹੀਂ ਲਾਉਣਾ, ਰਹਿਣਾ ਇਹਦੇ ਵਿੱਚ ਹੀ ਹੈ। ਇਹ ਗੁਰੂ ਨਾਨਕ ਜੀ ਨੇ ਪੰਥ ਚਲਾਇਆ ਗ੍ਰਸਤ ਉਦਾਸ। ਪੰਡਤ ਇਸ ਮਨ ਕਾ ਕਰੋ ਵਿਚਾਰ, ਅਵਰ ਕੇ ਬਹੁਤਾ ਪੜੇ ਉਠਾਵੇ ਭਾਰ। ਤਾਂ ਬੋਝ ਇਕੱਠਾ ਕਰ ਲਿਆ, ਇੰਨਾ ਪੜ੍ਹ ਲਿਆ ਤੁਸੀਂ, ਇਹ ਨਹੀਂ ਠੀਕ। ਇਹ ਜਿਹਾ ਇੱਕ ਗੁਰੂ ਨਾਨਕ ਜੀ ਨੂੰ ਮਿਲਿਆ। ਉਹ ਪਟਨ ਇੱਕ ਇਲਾਕਾ ਹੈ ਕਸ਼ਮੀਰ ਵਿੱਚ, ਉੱਥੇ ਗੁਰਦੁਆਰਾ ਵੀ ਬਣਿਆ ਹੋਇਆ ਹੈ ਗੁਰੂ ਨਾਨਕ ਜੀ ਦੀ ਯਾਦਗਾਰ। ਉਹਨੇ 100 ਊਠ ਲੱਦਿਆ ਹੋਇਆ ਸੀ ਗ੍ਰੰਥਾਂ ਦਾ, ਨੌਕਰ ਚਾਕਰ। ਬੀਕਾਨੇਰ ਵਿੱਚ ਇਹਦਾ ਜਨਮ ਹੋਇਆ। ਇਸੇ ਦੀ ਅੰਸਾ ਅੱਗੇ ਚੱਲੀ ਤਾਂ ਉਹ ਕਿਰਪਾ ਰਾਮ ਪੰਡਤ ਹੋਏ ਸੀ ਜਿਹੜੇ 500 ਪੰਡਤਾਂ ਦੇ ਮੁਖੀ, ਇਹਨਾਂ ਦੇ ਬਜ਼ੁਰਗ ਸੀ। ਤਾਂ ਗੁਰੂ ਨਾਨਕ ਜੀ ਨੇ ਸਮਝਾਇਆ ਕਿ ਦੇਖੋ 100 ਊਠ ਲੱਦ ਲਿਆ ਗ੍ਰੰਥਾਂ ਦਾ, ਲੋਕਾਂ ਨੂੰ ਜਿੱਤਦੇ ਫਿਰਦੇ ਹੋ, ਮਨ ਹੀ ਜਿੱਤ ਲੈਣਾ ਸੀ, ਸਾਰਾ ਸੰਸਾਰ ਹੀ ਜਿੱਤਿਆ ਜਾਣਾ ਸੀ। ਮਨ ਜੀਤੇ ਜਗ ਜੀਤ। ਸੋ ਗੁਰੂ ਜੀ ਕਹਿੰਦੇ ਦੇਖੋ ਸਿਮਰਨ ਕਰੋ, ਬੰਦਗੀ ਕਰਦੇ ਕਰਦੇ ਅੰਤਰਮੁਖ ਆਪਣੀ ਬਿਰਤੀ ਬਣਾਓ, ਫਿਰ ਤੁਹਾਨੂੰ ਸਾਰੇ ਗ੍ਰੰਥਾਂ ਦਾ ਗਿਆਨ ਅੰਦਰੋਂ ਹੀ ਹੋ ਜਾਏਗਾ। ਬਹੁਤੇ ਪੜ੍ਹਿਆਂ ਤੇ ਹੋਣਾ ਨਹੀਂ ਛੁਟਕਾਰਾ, ਲੇਖੇ ਵਿੱਚ ਇੱਕੋ ਗੱਲ ਹੈ। ਪੜ੍ਹਿਆਂ ਤੇ ਹੋਣਾ ਨਹੀਂ ਛੁਟਕਾਰਾ, ਲੇਖੇ ਵਿੱਚ ਇੱਕੋ ਗੱਲ।
ਬਹੁਤਾ ਪੜ੍ਹਿਆ ਤੇ ਹੋਣਾ ਨੀ ਛੁਟਕਾਰਾ, ਲੇਖੇ ਵਿੱਚ ਇੱਕੋ ਗੱਲ ਹੈ, ਬਹੁਤਾ ਪੜ੍ਹਿਆ ਤੇ ਹੋਣਾ ਨੀ ਛੁਟਕਾਰਾ, ਲੇਖੇ ਵਿੱਚ ਇੱਕੋ ਗੱਲ ਹੈ।
ਬਹੁਤਾ ਪੜ੍ਹਿਆ ਤੇ ਹੋਣਾ ਨਹੀਂ ਛੁਟਕਾਰਾ, ਲੇਖੇ ਵਿੱਚ ਇੱਕੋ ਗੱਲ ਹੈ। ਪੜ੍ਹਿਆ ਤੇ ਹੋਣਾ ਨਹੀਂ ਛੁਟਕਾਰਾ, ਲੇਖੇ ਵਿੱਚ ਇੱਕੋ ਗੱਲ ਹੈ।
ਪੜ੍ਹਿਆ ਤੇ ਹੋਣਾ ਨੀ ਛੁਟਕਾਰਾ, ਲੇਖੇ ਵਿੱਚ ਇੱਕੋ ਗੱਲ ਹੈ। ਬਹੁਤਾ ਪੜ੍ਹਿਆ ਤੇ ਹੋਣਾ ਨੀ ਛੁਟਕਾਰਾ, ਲੇਖੇ ਵਿੱਚ ਇੱਕੋ ਗੱਲ ਹੈ। ਛੁਟਕਾਰਾ, ਲੇਖੇ ਵਿੱਚ ਇੱਕੋ ਗੱਲ ਹੈ। ਬਹੁਤਾ ਪੜ੍ਹਿਆ ਤੇ ਹੋਣਾ ਨੀ ਛੁਟਕਾਰਾ, ਲੇਖੇ ਵਿੱਚ ਇੱਕੋ ਗੱਲ।
ਲੇਖੇ ਵਿੱਚ ਜੀ ਇੱਕੋ ਗੱਲ ਹੈ, ਲੇਖੇ ਵਿੱਚ ਜੀ ਇੱਕੋ ਗੱਲ ਹੈ।
ਲੇਖੇ ਵਿੱਚ ਜੀ ਇੱਕੋ ਗੱਲ ਹੈ, ਲੇਖੇ ਵਿੱਚ ਜੀ ਇੱਕੋ ਗੱਲ ਹੈ। ਲੇਖੇ ਵਿੱਚ ਜੀ ਇੱਕੋ ਗੱਲ ਹੈ।
ਲੇਖੇ ਵਿੱਚ ਜੀ ਇੱਕੋ ਗੱਲ ਹੈ, ਲੇਖੇ ਵਿੱਚ ਜੀ ਇੱਕੋ ਗੱਲ ਹੈ।
ਲੇਖੇ ਵਿੱਚ ਜੀ ਇੱਕੋ ਗੱਲ ਹੈ, ਲੇਖੇ ਵਿੱਚ ਜੀ ਇੱਕੋ ਗੱਲ ਹੈ। ਗੱਲ ਹੈ, ਲੇਖੇ ਵਿੱਚ ਜੀ ਇੱਕੋ ਗੱਲ ਹੈ।
ਬਹੁਤਾ ਪੜ੍ਹਿਆ ਤੇ ਹੋਣਾ ਨਹੀਂ ਛੁਟਕਾਰਾ ਜੀ,
ਲੇਖੇ ਵਿੱਚ ਇੱਕੋ ਗੱਲ ਹੈ।
ਪੜ੍ਹਿਆ ਤੇ ਹੋਣਾ ਨਹੀਂ ਛੁਟਕਾਰਾ ਜੀ,
ਲੇਖੇ ਵਿੱਚ ਇੱਕੋ ਗੱਲ ਹੈ।
ਪੜ੍ਹ ਪੜ੍ਹ
ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਕ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਕ।
ਪੜ੍ਹੀਏ ਜੇਤੇ
ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ।
ਨਾਨਕ
ਲੇਖੈ ਇੱਕ ਗੱਲ, ਹੋਰ ਹਉਮੈ
ਚੱਖਣਾ ਚਾਖ।
ਜੇ ਤਾਂ ਕੁਛ ਪੜ੍ਹ ਕੇ ਸਿਮਰਨ ਕਰਨਾ ਹੈ ਤਾਂ ਠੀਕ ਹੈ, ਜੇ ਪੜ੍ਹ ਕੇ ਸਿਮਰਨ ਨਹੀਂ ਕਰਨਾ, ਬਹਿਸਾਂ ਹੀ ਕਰਨੀਆਂ ਲੋਕਾਂ ਨਾਲ, ਕੋਈ ਫਾਇਦਾ ਨਹੀਂ। ਅਵਰ ਕੇ ਬਹੁਤਾ ਪੜ੍ਹੇ ਉਠਾਵੇਂ ਭਾਰ, ਮਾਇਆ ਮਮਤਾ ਕਰਤੈ ਲਾਈ। ਇਹ ਵਾਹਿਗੁਰੂ ਨੇ ਲਾਈ ਹੋਈ ਪੰਡਤ ਜੀ। ਇਹ ਹੁਕਮ ਕਰ ਸ੍ਰਿਸ਼ਟ ਉਪਾਈ। ਸੰਸਾਰ ਸ੍ਰਿਸ਼ਟੀ ਇਸੇ ਤਰ੍ਹਾਂ ਹੀ ਚੱਲਦੀ। ਦੇਖੋ ਨਾ ਉੱਡਣ ਵਾਲੇ ਜਾਨਵਰ, ਇੱਕ ਅੰਗੀ ਪ੍ਰਮਾਣ ਮੈਂ ਦੇ ਰਿਹਾ, 6 ਕਿਸਮ ਦੇ ਦ੍ਰਿਸ਼ਟਾਂਤ ਹੁੰਦੇ ਨੇ ਵਿਦਵਾਨਾਂ ਦੀ ਸਭਾ ਵਿੱਚ। ਸੋ ਜਿਹੜੇ ਉੱਡਣ ਵਾਲੇ ਜਾਨਵਰ ਹਨ, ਚਲੋ ਬੰਦਾ ਤੇ ਇਹ ਕਹੇਗਾ ਬੱਚਿਆਂ ਨੂੰ ਪਾਲ ਰਹੇ ਆ, ਪੜ੍ਹਾਉਂਦੇ ਆ, ਪੈਸੇ ਕਮਾਉਣਗੇ, ਸੁੱਖ ਦੇਣਗੇ, ਜਾਂ ਸਿਆਣੇ ਹੋਵਾਂਗੇ ਚਲੋ ਰੋਟੀ ਰੋਟੀ ਮੂੰਹ 'ਚ ਪਾ ਦੇਣਗੇ, ਜਾਂ ਕੋਈ ਥੋੜ੍ਹਾ ਜਿਹਾ ਚੰਗਾ ਕੱਪੜਾ ਸੰਸਕਾਰ ਕਰਨ ਲੱਗਿਆ ਕਰ ਦੇਣਗੇ ਵਧੀਆ ਕਰਕੇ। ਤਾਂ ਜਾਨਵਰਾਂ ਨੇ ਕੀ ਕਰਾਉਣਾ ਬੱਚਿਆਂ ਤੋਂ? ਨਾ ਨੌਕਰੀ ਕਰਾਉਣੀ ਹੈ, ਨਾ ਉਹਨਾਂ ਨੂੰ ਵੀ ਸਾਨੂੰ ਬੁੱਢੇ ਹੋਵਾਂਗੇ ਤੇ ਮੰਜੀ ਡਾਹ ਕੇ, ਕੁਛ ਨਹੀਂ ਕਰਾਉਣਾ ਜਾਨਵਰਾਂ ਨੇ। ਉਹ ਕਿੱਥੋਂ ਕਿੱਥੋਂ ਚੋਗਾ ਲਿਆ ਕੇ ਦੇ ਰਹੇ ਨੇ। ਗੁਰੂ ਜੀ ਕਹਿ ਰਹੇ ਪੰਡਤ ਜੀ ਗੱਲ ਸਮਝੋ, ਮਾਇਆ ਮਮਤਾ ਕਰਤੈ ਲਾਈ, ਇਹ ਹੁਕਮ ਕਰ ਸ੍ਰਿਸ਼ਟ ਉਪਾਈ। ਜੇ ਇਹਨਾਂ ਜਾਨਵਰਾਂ ਵਿੱਚ ਮਮਤਾ ਨਾ ਹੋਵੇ ਤਾਂ ਛੁੱਟੀ ਹੈ 84 ਦੀ। ਇਹ ਪਰ ਇਹਦੇ ਵਿੱਚ ਹੁੰਦੇ ਹੋਏ, ਗ੍ਰਸਤ ਵਿੱਚ ਹੁੰਦੇ ਹੋਏ ਉਦਾਸ। ਕਵਲ ਫੁੱਲ ਪਾਣੀ ਤੋਂ ਬਿਨਾਂ ਨਹੀਂ ਜੋਗੀ ਰਾਜ, ਪਰ ਪਾਣੀ ਵਿੱਚ ਰਹਿੰਦਿਆਂ ਹੋਇਆਂ ਲਹਿਦਾ ਰਹਿਣਾ, ਹਾਏ ਤੋਬਾ ਨਹੀਂ ਮਚਾ ਛੱਡਣੀ। ਨਾਨਕ ਥਿਰ ਹਰ ਭਗਤ ਹੈ, ਤੇ ਰਾਖੋ ਮਨ ਮਾਹਿ। ਇੱਕ ਭਗਤੀ ਨੂੰ ਮਨ ਵਿੱਚ ਦ੍ਰਿੜ ਕਰਨਾ ਪੱਕਾ, ਬਾਕੀ ਸਭ ਚੀਜ਼ਾਂ ਕੱਚੀਆਂ ਹੈ ਵੀ ਠੀਕ। ਬਾਕੀ ਚੀਜ਼ਾਂ ਮਨ ਵਿੱਚ ਵਸਾ ਲਈਆਂ, ਰੱਬ ਦਾ ਬੰਦਗੀ ਹੈ ਹੀ ਨਹੀਂ। ਸੁੰਞੇ ਘਰ ਕਾ ਪੌਣਾ ਜਿਉ ਆਇਆ ਤਿਉ ਜਾਏ। ਘਰ ਵਿੱਚ ਕੋਈ ਆਇਆ, ਘਰ ਵਿੱਚ ਕੋਈ ਹੈ ਹੀ ਨਹੀਂ, ਉਹ ਬੈਠੇਗਾ ਕਿੱਥੇ? ਸਤਿ ਸ੍ਰੀ ਅਕਾਲ ਕਿਹਨੂੰ ਕਰੇਗਾ? ਘਰ ਵਿੱਚ ਬੰਦਾ ਹੀ ਨਹੀਂ, ਇੱਟਾਂ ਨੂੰ ਮਿਲਣ ਥੋੜ੍ਹੀ ਆਇਆ ਸੀ, ਉਹ ਚਲਾ ਗਿਆ। ਇਸੀ ਤਰ੍ਹਾਂ ਸੰਸਾਰ ਤੇ ਜੀਵ ਆਇਆ, ਜਿਹੋ ਜਿਹਾ ਆਇਆ ਉਹੋ ਜਿਹਾ ਮੁੜ ਕੇ ਚਲਾ ਗਿਆ, ਪੱਲੇ ਕੁਛ ਵੀ ਨਹੀਂ। ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਤਰੋ ਕੇ ਪਿਆਰ। ਸੋ ਇਨਸਾਨ ਉਹ ਹੈ ਜਿਹੜਾ ਸਿਮਰਨ ਕਰੇ। ਵਾਹਿਗੁਰੂ ਜੀ ਕਹਿੰਦੇ ਨੇ ਐ ਇਨਸਾਨ, ਐ ਮਨੁੱਖ, ਕਮ ਸੇ ਕਮ 2.5 ਘੰਟੇ ਘੱਟੋ ਘੱਟ ਬੰਦਗੀ ਕਰ, ਰੋਜ਼ ਸਿਮਰਨ ਕਰ। ਬਾਕੀ ਜਿਹੜਾ ਤੇਰਾ ਹੈ ਅੰਨ ਜਲ ਰੋਟੀ ਮਿਲਦਾ ਰਹੇਗਾ ਸਰੀਰ ਦਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਜੇ ਤੂੰ ਅੱਠੇ ਪਹਿਰ ਭਜਨ ਕਰੇ, ਸੁੱਤਿਆਂ ਵੀ ਜਾਗਦਿਆਂ ਵੀ, ਉੱਠਤ ਬੈਠਤ ਸੋਵਤ ਧਿਆਈਐ, ਰੂਹ ਨਹੀਂ ਸੌਂਦੀ ਸਰੀਰ ਸੌਂਦਾ, ਮਾਰਗ ਚਲਤੇ ਹਰਿ ਹਰਿ ਗਾਈਐ। ਫਿਰ ਜੋ ਕੁਛ ਤੈਨੂੰ ਚਾਹੀਦਾ ਹੈ, ਰੱਬ ਜੀ ਕਹਿੰਦੇ ਮੇਰੀ ਜ਼ਿੰਮੇਵਾਰੀ ਰਹੀ, ਤੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹੇਗਾ। ਗੱਲ ਹੈ ਤੀਜੀ, ਜੇ ਤੂੰ ਸਿਮਰਨ ਕਰਦੇ ਕਰਦੇ ਆਪਣੀ ਹਉ ਵਿੱਚੋਂ ਕੱਢ ਲਏ, ਨਾ ਮੈਂ ਹਉ ਨਾ ਜੂਨੀ ਪਾਣ, ਜੂਨਾਂ ਵਿੱਚ ਕੌਣ ਜਾਂਦੇ ਨੇ? ਇਹ ਹਉਮੈ ਦੇ ਗਰਸੇ ਲੋਕ, ਜੰਮਦੇ ਮਰਦੇ ਮਰ ਮਰ ਜੰਮੈ, ਬਹੁਤ ਸਜਾਈ ਪਿਆ ਦੇਸ ਲੰਮੈ, ਜਿਨ ਕੀਤਾ ਤਿਸੇ ਨਾ ਜਾਣੇ, ਅੰਧਾ ਤਾਂ ਦੁੱਖ ਸਹੇ ਪ੍ਰਾਣੀ। ਦੁੱਖ ਸਹੀ ਜਾਂਦੇ, ਜੰਮੀ ਜਾਂਦੇ, ਮਰੀ ਜਾਂਦੇ। ਤੋ ਇਹ ਇਸੇ ਹਉਮੈ ਕਰਕੇ ਨਾ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਵਾਸ਼ਨਾ ਬੱਧਾ ਆਵੇ ਜਾਏ, ਵਾਸ਼ਨਾ ਨਾਲ ਬੱਝ ਗਿਆ। ਬੱਝਾ ਕੀ? ਮਨ ਚਿੱਤ, ਆਉਂਦਾ ਜਾਂਦਾ ਜੰਮਦਾ ਮਰਦਾ। ਇਸ ਕਰਕੇ ਇਹ ਇਸ ਨੂੰ ਸੋਚੇ, ਇਸ ਨੂੰ ਵਿਚਾਰੇ, ਫਿਰ ਜਾ ਕੇ ਕਿਤੇ ਆਪਣੀ ਹਉ ਵਿੱਚੋਂ ਕੱਢੇ ਤਾਂ ਜਿਉਂਦਾ ਮੁਕਤ ਹੁੰਦਾ ਹੈ।